ਹਾਂਜੀ।
राजगीर में।
ਹਾਂਜੀ।
तो सारे घुमा देंगे आपको।
ਆਪਾਂ ਚੱਲੇ ਆ ਜੀ ਹੁਣ ਜਿਹੜੇ ਲੋਕਲ ਗੁਰਦੁਆਰੇ ਦੇਖਣੇ ਆਪਾਂ। ਆਪਾਂ ਇੱਥੋਂ ਕਰਵਾ ਲਿਆ ਆਟੋ, 700 ਰੁਪਏ ਕਹਿੰਦੇ ਸੀਗੇ। ਬਾਕੀ ਦੇਖਦੇ ਆ ਜੇ ਹੋਰ ਗੁਰਦੁਆਰੇ ਨਾਲ ਦਿਖਾਈ ਤਾਂ ਉਹੀ ਜੀ ਅਰੇਂਜਮੈਂਟ ਕਰ ਲਾਂਗੇ ਨਾਲ। ਆਪਾਂ ਚੱਲੇ ਆ ਜੀ।
ਤਾਂ ਇੱਥੋਂ ਬੱਸ ਜਾਂਦੀ ਆ, ਉਹ ਮਾਰਨਿੰਗ ਚਲੀ ਜਾਂਦੀ ਹੈ।
ਮਾਰਨਿੰਗ ਦੋ ਟਾਈਮ ਜਾਂਦੀ ਹੈ, 12:30 ਜਾਂਦੀ ਹੈ।
ਦਿਨ ਥੋੜੇ ਕਰਕੇ, ਕੱਲ ਦਾ ਦਿਨ ਕਰਕੇ ਆਪਾਂ ਅੱਗੇ ਚੱਲਾਂਗੇ।
ਟਾਈਮ ਹੋ ਗਿਆ ਹੁਣ 10:45 ਹੋ ਗਿਆ।
ਗੁਰਦੁਆਰਾ ਸਾਹਿਬ ਵੀ ਆ ਤਾਂ ਉਧਰ ਹੈ ਨਾ ਨਾਲ ਹੀ। ਹੋਰ। ਬਾਬਾ ਨਾਨਕ ਜੀ ਦਾ ਗੁਰਦੁਆਰਾ ਸਾਹਿਬ।
ਸੁਨਾਰ ਟੋਲੀ।
ਸੁਨਾਰ ਟੋਲੀ। ਕਿਸੇ ਨੇ ਵੀ ਬਾਹਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਵਡਭਾਗੇ ਹੋ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜਨਮ ਸਥਾਨ ਪਟਨਾ ਸਾਹਿਬ ਜੀ ਦੇ ਖੁੱਲੇ ਦਰਸ਼ਨ ਦੀਦਾਰ ਕਰਦੇ ਹੋਏ ਗੁਰਦੁਆਰਾ ਸੰਗਤ ਸੁਨਿਆਰ ਟੋਲੀ ਪਟਨਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਇਹ ਵੀ ਜਗ੍ਹਾ ਭਾਗਾਂ ਵਾਲੀ ਹੈ। ਧੰਨ ਗੁਰੂ ਨਾਨਕ ਦੇਵ ਜੀ ਪਹਿਲੀ ਉਦਾਸੀ ਵਿਖੇ ਜਦੋਂ ਪਟਨੇ ਵਿਖੇ ਬਿਸ਼ੰਬਰਪੁਰ ਆਏ, ਭਾਈ ਮਰਦਾਨੇ ਨੇ ਆਖਿਆ, ਮਹਾਰਾਜ ਭੁੱਖ ਲੱਗੀ ਹੈ, ਕੁਝ ਛਕਾਓ, ਨਹੀਂ ਤਾਂ ਮੇਰੇ ਸਾਹ ਰੁਕ ਜਾਣਗੇ। ਗੁਰੂ ਜੀ ਨੇ ਇੱਕ ਪੱਥਰ ਦਾ ਟੁਕੜਾ ਚੁੱਕ ਕੇ ਵੱਟਾ ਮਰਦਾਨੇ ਨੂੰ ਫੜਾ ਦਿੱਤਾ। ਬੋਲੋ ਸਤਨਾਮ।
ਵਾਹਿਗੁਰੂ ਜੀ।
ਗੁਰੂ ਜੀ ਦੇ ਹੱਥ ਲੱਗਣ ਨਾਲ ਜਿਹੜਾ ਵੱਟਾ ਸੀ, ਉਹ ਅਨਮੋਲਕ ਵਸਤੂ ਹੋ ਗਿਆ, ਲਾਲ ਹੋ ਗਿਆ। ਗੁਰੂ ਜੀ ਨੇ ਆਖਿਆ, ਮਰਦਾਨਿਆ ਜਾ ਵੇਚ ਕੇ ਰਾਸ਼ਨ ਪਾਣੀ ਖਰੀਦ ਲਿਆ, ਲੰਗਰ ਪਾਣੀ ਬਣਾ, ਆਪ ਛਕ ਤੇ ਦੂਜਿਆਂ ਨੂੰ ਵੀ ਛਕਾ। ਜਦੋਂ ਭਾਈ ਮਰਦਾਨਾ ਬਾਜ਼ਾਰ ਵੇਚਣ ਗਏ, ਕੋਈ ਆਖਦੇ ਨੇ ਦੋ ਮੂਲੀਆਂ ਲੈ ਲਓ, ਕੋਈ ਆਖਦੇ ਨੇ ਥੋੜੀ ਬਹੁਤੀ ਸਬਜ਼ੀ ਭਾਜੀ ਲੈ ਲਓ। ਜਦੋਂ ਭਾਈ ਮਰਦਾਨਾ ਇਸ ਸਥਾਨ ਤੇ ਮੁਰਲੀਧਰ ਦੇ ਘਰੇ ਆਏ ਸੁਨਿਆਰੇ ਦੇ, ਸੁਨਿਆਰੇ ਨੇ ਪਰਖ ਕੀਤੀ, ਆਖਿਆ, ਇਹ ਤਾਂ ਬੜਾ ਹੀ ਅਨਮੋਲਕ ਵਸਤੂ ਹੈ, ਮੈਂ ਛੋਟਾ ਵਪਾਰੀ ਹਾਂ, ਮੇਰੀ ਸਮਰੱਥਾ ਨਹੀਂ ਖਰੀਦਣ ਦੀ। ਵੱਡੇ ਵਪਾਰੀ ਸਾਲਸ ਰਾਏ ਨੇ, ਉਹਨਾਂ ਕੋਲ ਜਾਓ, ਸਾਈ ਦੋ ਮੋਲ ਦੇ ਦੇਣਗੇ। ਸਾਲਸ ਰਾਏ ਦੇ ਘਰ ਜਲ ਪਾਣੀ ਛਕਾ ਕੇ ਭਾਈ ਮੁਰਲੀਧਰ ਲੈ ਗਏ। ਸਾਲਸ ਰਾਏ ਜੀ ਵੀ ਲਾਲ ਦੇ ਦਰਸ਼ਨ ਕਰਕੇ ਨਿਹਾਲ ਹੋ ਗਏ।
ਉਦੋਂ ਦੇ 101 ਰੁਪਈਆ ਉਹਨਾਂ ਨੇ ਆਪਣੇ ਖਜ਼ਾਨਿਆਂ ਚੋਂ ਮੰਗਵਾ ਕੇ ਆਪਣੇ ਨੌਕਰ ਅਧਰੱਖੇ ਕੋਲੋਂ ਲਾਲ ਦੇ ਅੱਗੇ ਰੱਖ ਕੇ ਮੱਥਾ ਟੇਕਿਆ, ਆਖਿਆ, ਮੁੱਲ ਨਾ ਸਮਝ ਲਿਓ, ਇਹ ਦਰਸ਼ਨੀ ਭੇਟਾ ਹੈ। ਕਹਿੰਦੇ, ਇਹਦੇ ਮਾਲਿਕ ਕੌਣ ਹਨ, ਉਹਨਾਂ ਦੇ ਵੀ ਦਰਸ਼ਨ ਕਰਵਾਓ। ਭਾਈ ਮਰਦਾਨੇ ਨੇ ਆਖਿਆ, ਪੰਜਾਬ ਤੋਂ ਚੱਲ ਕੇ ਗੁਰੂ ਨਾਨਕ ਦੇਵ ਜੀ ਆਏ ਹਨ, ਮਾਲਿਕ ਉਹੀ ਨੇ, ਅਸੀਂ ਸੇਵਾਦਾਰ ਹਾਂ। ਭਾਈ ਮਰਦਾਨੇ ਨੂੰ ਲੰਗਰ ਪਾਣੀ ਛਕਾ ਕੇ ਲਾਲ ਵੀ ਦੇ ਦਿੱਤੀ, ਮਾਇਆ ਵੀ, ਤੇ ਸਾਰੇ ਮਿਲ ਕੇ ਧੰਨ ਗੁਰੂ ਨਾਨਕ ਦੇਵ ਜੀ ਕੋਲ ਗਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ ਗਊ ਘਾਟ ਹੈ, ਉਸੀ ਜਗ੍ਹਾ ਦਾ ਨਾਮ ਬਿਸ਼ੰਬਰਪੁਰ ਸੀ। ਧੰਨ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਕੇ ਸਾਰਿਆਂ ਦੀ ਅਰਦਾਸ ਪੂਰੀ ਹੋਈ, ਬਚਨ ਬਿਲਾਸ ਹੋਏ, ਬੇਨਤੀ ਕੀਤੀ, ਮਹਾਰਾਜ, ਸਾਡੇ ਲੋਕਾਂ ਦੇ ਘਰ ਵੀ ਪਵਿੱਤਰ ਕਰੋ, ਚੱਲ ਕੇ ਚਰਨ ਪਾਓ। ਧੰਨ ਗੁਰੂ ਨਾਨਕ ਦੇਵ ਜੀ ਗਊ ਘਾਟ ਭਗਤ ਜੈਤਾ ਮਲ ਨੂੰ ਉਪਦੇਸ਼ ਦੇ ਕੇ ਉੱਥੋਂ ਚੱਲ ਕੇ ਇਸੀ ਅਸਥਾਨ ਤੇ ਮੁਰਲੀਧਰ ਸੁਨਿਆਰੇ ਦੇ ਘਰ ਆਏ। ਸੰਗਤ ਸਥਾਪਿਤ ਹੋਈ, ਇਸੀ ਕਰਕੇ ਜਗ੍ਹਾ ਦਾ ਨਾਮ ਪਿਆ ਸੰਗਤ
ਸੁਨਾਰ।
ਇਹ ਸੁਨਿਆਰਿਆਂ ਦਾ ਘਰ ਸੀ, ਬਾਜ਼ਾਰ ਸੁਨਿਆਰਿਆਂ ਦਾ ਸੀ। ਹੁਣ ਵੀ ਆਲੇ ਦੁਆਲੇ ਕਾਫੀ ਸੁਨਿਆਰੇ ਰਹਿੰਦੇ ਨੇ। ਫਿਰ ਗੁਰੂ ਜੀ ਦੀਵਾਨ ਸਜਾ ਕੇ ਸਭ ਨੂੰ ਉਪਦੇਸ਼ ਦਿੱਤੇ, ਬਖਸ਼ਿਸ਼ ਕੀਤੇ, ਤੂੰ ਭਾਗ ਵਾਲਾ ਹੈ, ਜਗ੍ਹਾ ਨੂੰ ਵੀ ਭਾਗ ਲੱਗਣਗੇ, ਬੜੀਆਂ ਸੰਗਤਾਂ ਆਪਣੀਆਂ ਮੁਰਾਦਾਂ ਪੂਰੀਆਂ ਕਰਨਗੇ। ਜੋ ਵੀ ਸ਼ਰਧਾ ਦੇ ਨਾਲ ਅਰਦਾਸ ਕਰਦੇ ਨੇ, ਮੁਰਾਦ ਪੂਰੀ ਹੁੰਦੀ ਹੈ। ਇਹੀ ਸਾਖੀ ਹੈ। ਆਪ ਜੀ ਦੀ ਅਰਦਾਸਾਂ ਗੁਰੂ ਜੀ ਪੂਰੀਆਂ ਕਰਨ, ਪਟਨਾ ਸਾਹਿਬ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਧਰ ਇਹ ਬਿਲਡਿੰਗ ਨਵੀਂ ਤਿਆਰ ਹੋ ਰਹੀ ਹੈ। ਉਸ ਤੋਂ ਬਾਅਦ ਇੱਧਰ ਗੁਰੂ ਮਹਾਰਾਜ ਪ੍ਰਕਾਸ਼ ਹੋਊਗਾ ਇਸ ਬਿਲਡਿੰਗ ਵਿੱਚ। ਇਹ ਜਿਹੜੀ ਜਗ੍ਹਾ, ਇਹ ਆਪਣੀ ਇਹ ਪੁਰਾਣੀ ਹੈ, ਇਹ ਇੱਥੇ ਪ੍ਰਕਾਸ਼ ਆ ਹੁਣ ਗੁਰੂ ਮਹਾਰਾਜ।